ਹੈਲੋ, ਇਹ ਚਲਾਉਣਗੇ ਸਿੰਦੇ ਦੋ ਹਜ਼ਾਰ ਦੋ ਵਾਲੀ ਕਬੱਡੀ ਮੈਨੂੰ ਲੱਗਦਾ ਦੋ।
ਹੁਣ ਯਾਰ ਦੇਖ, ਪ੍ਰਸ਼ਾਸਨ ਤੋਂ ਫੋਨ ਆਈ ਜਾਂਦਾ ਸਾਨੂੰ ਵੀ ਅੱਠ ਵਜੇ ਤੇ ਨਿਬੇੜ ਦਿਓ ਬਾਈ। ਹੁਣ ਤੁਸੀਂ ਦੇਖ ਲਓ ਕਿਵੇਂ ਕਰਨਾ ਖਿਡਾਰੀਓ।
ਭਾਈ, ਜੇਕਰ ਦਿਉਣ ਦੀ ਟੀਮ ਇੱਕ ਮਿੰਟ ਦੇ ਵਿੱਚ ਆਉਂਦੀ ਹੈ ਤਾਂ ਠੀਕ ਹੈ, ਨਹੀਂ ਅਸੀਂ ਤਖਤੂਪੁਰਾ ਸਾਹਿਬ ਦੀ ਟੀਮ ਨੂੰ ਜੇਤੂ ਕਰਾਰ ਦੇ ਦਾਂਗੇ, ਨੋਟ ਕਰ ਲਓ।
ਸਾਰੀਆਂ ਟੀਮਾਂ ਨੂੰ ਸੱਦ ਲਓ ਯਾਰ, ਸਾਰੀਆਂ ਦੇ ਬਣਿਆ ਵਾ ਇਧਰ।
ਹੈਲੋ ਹੈਲੋ,
ਆਹ ਟੀਮਾਂ ਲਾਈਨ ਅਪ ਕਰਾ ਲਓ ਜੀ, ਨਾਲੇ ਫਿਰ ਨਾਲੇ ਗਾਲੇ ਉਧਰੋਂ ਤਿਆਰ ਹੋ ਜਾਣਗੇ।
ਹੈਲੋ,
ਇੰਟਰੋਡਕਸ਼ਨ ਕਰਾਉਣੀ ਹੈ ਜੀ ਜਗਸੀਰ ਸਿੰਘ ਸੀਨੀਵਾਲ।
ਹੈਲੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋ ਕੰਧ ਸਰਹੰਦ ਦੀ, ਦੋ ਗੜੀ ਚਮਕੌਰ ਦੀ, ਸ਼ਹੀਦ ਕਰਵਾਏ ਜਿਹਨੇ ਲਾਲ ਵੇਖੋ। ਮਾਤਾ ਠੰਡੇ ਬੁਰਜ 'ਚ ਹੋ ਗਈ ਕੁਰਬਾਨ, ਪਿਤਾ ਤੋਰਿਆ ਪੰਡਤਾਂ ਨਾਲ ਵੇਖੋ। ਮਾਛੀਵਾੜੇ ਪਿਆਰ ਲਾ ਕੇ ਪਿੰਡ ਦਾ ਸਿਰਹਾਣਾ ਸੁੱਤਾ, ਚਿਹਰੇ ਉੱਤੇ ਖਿੜਿਆ ਜਲਾਲ ਵੇਖੋ। ਬਾਦਸ਼ਾਹ ਔਰੰਗਜ਼ੇਬ ਕਲਮ ਨਾਲ ਮਾਰ ਦਿੱਤਾ, ਜੱਗ ਨਾਲੋਂ ਵੱਖਰੀ ਹੀ ਚੋਜੀ ਦੇ ਕਮਾਲ ਵੇਖੋ। ਹਰਜੀਤ ਬਾਰੇ ਬਾਰੇ ਜਾਈਏ ਪਿਤਾ ਦਸ਼ਮੇਸ਼ ਜੀ ਦੇ, ਜਿਹਦੀ ਕਿਰਪਾ ਨਾਲ ਸਜੇ ਹੋਏ ਪੰਡਾਲ ਵੇਖੋ। ਪੰਜਾਬ ਦੀ ਧਰਤੀ ਗੁਰੂਆਂ, ਪੀਰਾਂ, ਰਿਸ਼ੀਆਂ, ਮੁਨੀਆਂ, ਯੋਧਿਆਂ, ਸੂਰਵੀਰਾਂ ਦੀ ਧਰਤੀ ਹੈ। ਅੱਜ ਬਰਨਾਲੇ ਜ਼ਿਲ੍ਹੇ ਦਾ ਮੂਮ ਪਿੰਡ ਹੈ, ਖੇਡ ਕਬੱਡੀ ਦਾ ਖਿੜਿਆ ਹੋਇਆ ਗੁਲਾਬ ਹੈ। ਪ੍ਰਬੰਧਕ ਵੀਰਾਂ ਨੇ ਪਹਿਲਾਂ ਆਖ ਦਿੱਤਾ ਵੀ ਅੱਠ ਵਜੇ ਤੋਂ ਪਹਿਲਾਂ ਆਪਾਂ ਫਾਈਨਲ ਕਰਵਾਉਣਾ। ਬੇਨਤੀ ਆ ਵੀ ਦਿਆਉਣ ਵਾਲੇ ਖਿਡਾਰੀ ਆਏ ਜਾਂ ਨਹੀਂ? ਦਿਆਉਣ ਆ ਗਏ ਬਾਈ, ਇੱਕ ਮਿੰਟ ਦਾ ਟਾਈਮ ਆ ਦਿਆਉਣ ਤੇ ਤਖਤਪੁਰਾ ਸਾਹਿਬ।
ਆ ਯਾਰ ਸਾਡੇ ਪਤਵੰਤੇ ਸੱਜਣ ਜਿੰਨੇ ਆਏ ਵੇ ਜੀ, ਇਹਨਾਂ ਦਾ ਇੱਕ ਗੇਰਾ ਫੋਟੋ ਹੋਈ ਆ ਯਾਦਗਾਰੀ ਗਰਾਊਂਡ 'ਚ।
ਸਾਡੇ ਮੈਂ ਤਲਵੰਡੀ ਰਾਈ ਆ।
ਇਹਨਾਂ ਨੂੰ ਲਾਈਨ ਅਪ ਕਰਾ ਲਓ ਦੋ ਮਿੰਟ ਜਾਂ ਟੀਮ ਆਜੂ ਨਾਲ ਬਾਈ।
ਬਾਈ, ਟੀਮਾਂ ਦੋ ਪਲੇਅਰ ਰਹਿ ਗਏ, ਆ ਲੈਣ ਤੋਂ ਆਪਾਂ ਲਾਈਨ ਅਪ ਕਰਾ ਲੈਂਦੇ ਆ। ਜਲਦੀ ਨਾਲ ਆ ਜਾਓ ਜੀ। ਅਗਲੀਆਂ ਟੀਮਾਂ ਬੇਨਤੀ ਹੈ ਵੀ ਬੱਸੀਆਂ ਤੇ ਲੌਂਗੋਵਾਲ, ਮੌੜ ਬਾਬਾ ਤੇ ਭੋਤਨਾ, ਤਲਵੰਡੀ ਰਾਏ ਤੇ ਧੌਲਾ, ਗਗੜਾ ਤੇ ਅਚਰਵਾਲ, ਅਲੇਵਾ ਤੇ ਭਾਗੀ ਕੇ, ਸੈਦੋਕੇ ਤੇ ਭਗੌੜ, ਬਰਨਾਲੇ ਦਾ ਮੈਚ ਢੰਡੋਲੀ ਦੇ ਨਾਲ, ਗਹਿਲਾ ਤੇ ਅਖਾੜਾ, ਇਹ ਸਾਰੇ ਨੌਂ ਦੂਣੇ ਅਠਾਰਾਂ, ਸਾਰੀਆਂ ਟੀਮਾਂ ਬੋਲਤੀਆਂ। ਹੁਣ ਕਿਸੇ ਵੀ ਟੀਮ ਦਾ ਇੱਕ ਮਿੰਟ ਵੀ ਜਿਹੜਾ ਇੰਤਜ਼ਾਰ ਨਹੀਂ ਕਰਨਾ, ਦੋਨੇ ਟੀਮਾਂ ਲਾਈਨ ਅਪ ਹੋ ਜਾਣਗੀਆਂ। ਮੈਂ ਭਰਾਵਾਂ ਨੂੰ ਬੇਨਤੀ ਕਰਦਾ ਵੀ ਜਿਹੜੀਆਂ ਸਤਿਕਾਰਯੋਗ ਸ਼ਖਸੀਅਤ ਨੇ ਆਉਣਾ, ਉਹਨਾਂ ਦੇ ਨਾਮ ਤੁਸੀਂ ਸਟੇਜ ਤੋਂ ਅਨਾਉਂਸ ਕਰ ਦਿਓ। ਦੋਨੇ ਟੀਮਾਂ ਲਾਈਨ ਅਪ ਹੋ ਜਾਣਗੀਆਂ ਤਖਤਪੁਰਾ ਸਾਹਿਬ ਤੇ।
ਹਾਂਜੀ, ਸਾਬਕਾ ਸਰਪੰਚ ਗੁਰਮੀਤ ਸਿੰਘ ਜੀ, ਜਗਸੀਰ ਸਿੰਘ ਜੀ ਸੀਨੀਅਰ, ਲਖਵੀਰ ਸਿੰਘ ਜੀ ਸਰਪੰਚ ਸਾਹਿਬ, ਮਨਦੀਪ ਸਿੰਘ ਜੀ ਮੈਂਬਰ, ਤਰਸੇਮ ਸਿੰਘ ਜੀ ਮੈਂਬਰ, ਚੇਅਰਮੈਨ ਸਾਹਿਬ ਭਿੰਦਾ ਮੈਂਬਰ, ਮਾਸਟਰ ਜੀ ਬਲਵੀਰ ਸਿੰਘ ਜੀ ਮੈਂਬਰ, ਕਾਕਾ ਆੜਤੀਆ ਜੀ, ਗੁਰਤੇਜ ਸਿੰਘ ਜੀ, ਗੁਰਦੀਪ ਸਿੰਘ ਜੀ, ਮਲਕੀਤ ਸਿੰਘ ਜੀ ਐਸਆਈ, ਬੂਟਾ ਸਿੰਘ ਜੀ, ਹਰਪਾਲ ਸਿੰਘ ਪ੍ਰਧਾਨ ਸਾਹਿਬ, ਬਲਵੀਰ ਸਿੰਘ ਜੀ ਜਰਮਨ। ਪੈਸੇ ਤੁਸੀਂ ਵੱਧ ਤੇ ਆਪ ਮੈਂ ਲੇਟ ਹੋ ਗਈ, ਬੜਾ ਹੋਰ ਨਾਲ ਹੋਰ ਵੀ ਕੋਈ ਸਾਡੇ ਪਤਵੰਤੇ ਸੱਜਣਾ। ਮੈਂਬਰ ਸਾਹਿਬ, ਟੂਸਾ ਸਾਹਿਬ ਜੀ, ਜਾਓ ਜੀ ਤੁਸੀਂ ਵੀ ਜ਼ਰੂਰ।
ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਦਾ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਤੁਹਾਡੇ ਵੱਲੋਂ ਤਸ਼ਰੀਫ ਲਿਆਇਆਂ ਨੂੰ, ਸਾਡੇ ਸਾਰਿਆਂ ਵੱਲੋਂ ਤੁਹਾਨੂੰ ਨਿੱਘਾ ਜੀ ਆਇਆਂ ਨੂੰ, ਮੋਸਟ welcome. ਇਸ ਨਗਰ ਦੀਆਂ, ਇਸ ਇਲਾਕੇ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਅੱਜ ਮੂਮ ਪਿੰਡ ਦੇ ਇਸ ਵੱਡੇ ਖੇਡ ਕਬੱਡੀ ਟੂਰਨਾਮੈਂਟ ਦੇ ਪੁੱਜੀਆਂ। ਵਾਹਿਗੁਰੂ ਚੜ੍ਹਦੀ ਕਲਾ ਦੇ ਵਿੱਚ ਰੱਖੇ। ਇੱਕ ਜ਼ੋਰ ਦੀਆਂ ਤਾੜੀਆਂ ਮਾਰ ਦਈਏ ਇਹਨਾਂ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ।
ਹੈਲੋ ਬਿੱਟੂ ਬਾਈ, ਆਹ ਦੇਖੋ ਸਾਡੇ ਪਿੰਡ ਦਾ ਇੱਕ ਆ ਜੀ ਇਹ ਇਹ ਦੋਨੇ ਸਾਡੀਆਂ ਪੰਚਾਇਤਾਂ, ਕੋਈ ਪਾਰਟੀਬਾਜ਼ੀ ਨਹੀਂ, ਸਾਰੇ ਇਕੱਠੇ ਆ ਜੀ। ਦੇਖੋ, ਬਹੁਤ ਬਹੁਤ ਧੰਨਵਾਦ ਕਰਦੇ ਆ ਜੀ ਜਿਨ੍ਹਾਂ ਨੇ ਸਾਨੂੰ ਸਹਿਯੋਗ ਦਿੱਤਾ।
ਕਿਆ ਬਾਤ ਹੈ, ਬੜੀ ਖੁਸ਼ੀ ਵਾਲੀ ਗੱਲ ਹੈ ਵੀ ਦੋਨੇ ਪੰਚਾਇਤਾਂ ਜਿਹੜੀਆਂ ਅੱਜ ਇਸ ਟੂਰਨਾਮੈਂਟ ਤੇ ਇਕੱਠੀਆਂ ਪੁੱਜੀਆਂ। ਲਓ, ਆਹ ਜਿਹੜਾ ਮੈਚ ਹੈ ਦੂਜੇ ਰਾਉਂਡ ਦਾ ਪਹਿਲਾ ਮੈਚ ਹੈ। ਇੱਕ ਪਾਸੇ ਦਿਆਉਣ ਹੈ ਤੇ ਦੂਜੇ ਪਾਸੇ ਕਹਿੰਦੇ ਤਿੰਨ ਪਾਤਸ਼ਾਹੀਆਂ ਦੀ ਚਰਨਾਂ ਦੀ ਛੋਹ ਪ੍ਰਾਪਤ ਧਰਤੀ ਤਖਤਪੁਰਾ ਸਾਹਿਬ ਦੀ ਧਰਤੀ ਹੈ ਮੇਰੇ ਵੀਰੋ। ਔਰ ਤਖਤਪੁਰਾ ਸਾਹਿਬ ਤੇ ਦਿਆਉਣ। ਬਾਈ ਬੇਨਤੀ ਹੈ ਵੀ ਬੱਸੀਆਂ ਤੇ ਲੌਂਗੋਵਾਲ ਨੂੰ ਚੱਲਦੇ ਮੈਚ ਦਾ ਟਾਈਮ ਆ। ਤੀਜਾ ਮੈਚ ਮੌੜ ਨਾਭਾ ਤੇ ਭੋਤਨਾ। ਇੱਕ ਵਾਰ ਸਾਰੇ ਖਿਡਾਰੀ ਮੈਚ ਸੁਣ ਲੈਣਗੇ, ਫਿਰ ਤਲਵੰਡੀ ਰਾਏ ਦੇ ਧੌਲਾ, ਗਗੜਾ ਤੇ ਅਚਰਵਾਲ, ਅਲੇਵਾ ਤੇ ਭਾਗੀ ਕੇ, ਸੈਦੋ ਕੇ ਤੇ ਭਦੌੜ, ਬਰਨਾਲਾ ਤੇ ਢੰਡੋਲੀ, ਫਿਰ ਅਖਾਣਾ ਤੇ ਗਹਿਲਾ ਦਾ ਮੈਚ ਆ। ਕੋਈ ਵੀ ਮੈਚ ਅੱਗੇ ਪਿੱਛੇ ਨਹੀਂ ਕੀਤਾ ਜਾਣਾ।
ਆ ਲਾਈਵ ਵਾਲੇ ਵੀਰ ਨੂੰ ਬੇਨਤੀ ਆ, ਇੱਧਰ ਮਾਰ ਦੀ ਕੈਮਰਾ ਯਾਰ, ਆ ਮਗਰ ਤੇਰੇ ਇੱਧਰ ਆ। ਬਲਵੀਰ ਸਿੰਘ ਜੀ ਜਰਮਨ, ਇਹਨਾਂ ਦਾ ਸਨਮਾਨ ਕਰੋ ਜੀ। ਇਹਨਾਂ ਨੇ ਗਿਆਰਾਂ ਹਜ਼ਾਰ ਰੁਪਇਆ ਸਾਨੂੰ ਮੈਕਸੇ ਦਾ ਭੇਜਿਆ, ਬਲਵੀਰ ਸਿੰਘ ਜੀ ਜਰਮਨ।
ਕੈਮਰੇ ਨੂੰ ਬੇਨਤੀ ਹੈ ਵੀ ਕੈਮਰਾ ਦਾ ਨਾਮ ਮਾਰੀ ਇੱਕ ਝਾਤ ਜ਼ਰੂਰ ਮਾਰਦੇ ਕੈਮਰੇ ਦੀ। ਸਾਰੀਆਂ ਸਤਿਕਾਰ ਦੇ ਸ਼ਖਸੀਅਤਾਂ ਦੇ ਬਹੁਤ ਸਤਿਕਾਰ ਹੈ। ਆਓ ਬੇਨਤੀ ਹੈ ਬਾਈ, ਹੁਣ ਮੈਚ ਕਾਹਤੋਂ ਨਹੀਂ ਸ਼ੁਰੂ ਕਰਦੇ? ਤਖਤਪੁਰਾ ਸਾਹਿਬ ਵਰਸੀ।